ਸੋ ਦੋਸਤੋ, ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਭਾਰਤ ਪਾਕਿਸਤਾਨ ਦੇ ਵਿੱਚ ਜੰਗ ਵਾਲਾ ਮਾਹੌਲ ਬਣਿਆ ਹੋਇਆ। ਹਰ ਰੋਜ਼ ਦੋਵਾਂ ਮੁਲਕਾਂ ਦੀਆਂ ਜਿਹੜੀਆਂ ਸੈਨਾਵਾਂ ਵਾ, ਉਹ ਜੰਗੀ ਅਭਿਆਸ ਕਰ ਰਹੀਆਂ। ਟੈਂਕ, ਮਿਜ਼ਾਈਲਾਂ ਤੇ ਹੋਰ ਜੰਗੀ ਜਿਹੜੇ ਸਾਜ਼ੋ ਸਮਾਨ ਹੁੰਦੇ, ਉਹਨਾਂ ਦਾ ਪ੍ਰੀਖਣ ਕੀਤੇ ਜਾ ਰਿਹਾ। ਸੋ ਇਹਨਾਂ ਦਿਨਾਂ ਵਿੱਚ ਭਾਰਤ ਤੇ ਪਾਕਿਸਤਾਨ ਦੋਵਾਂ ਨੇ ਬੈਲਿਸਟਿਕ ਮਿਜ਼ਾਈਲਾਂ ਦਾ ਪ੍ਰੀਖਣ ਕੀਤਾ ਔਰ ਇੱਕ ਹਿਸਾਬ ਦੇ ਨਾਲ ਦੋਵਾਂ ਮੁਲਕਾਂ ਨੇ ਜੰਗ ਦੀ ਲਗਭਗ ਤਿਆਰੀ ਕਰ ਲਈ ਹੈ। ਸੋ ਭਾਰਤ ਵੱਲੋਂ ਜਿਹੜੀ ਕੰਡਿਆਲੀ ਤਾਰ ਤੋਂ ਬਾਹਰ ਕਿਸਾਨਾਂ ਦੀ ਜ਼ਮੀਨ ਹੈ, ਉਹਦੇ ਉੱਤੇ ਉਹ ਕਿਸਾਨਾਂ ਨੂੰ ਕਿਹਾ ਗਿਆ ਕਿ ਬਹੁਤ ਜਲਦੀ ਆਪਣੀ ਫਸਲ ਦੀ ਕਟਾਈ ਕਰ ਲਓ ਔਰ ਕਟਾਈ ਕਰਨ ਤੋਂ ਉਪਰੰਤ ਇਹ ਵੀ ਨਿਰਦੇਸ਼ ਦਿੱਤਾ ਗਿਆ ਵੀ ਹੁਣ ਉੱਥੇ ਖੇਤੀਬਾੜੀ ਜਾਂ ਕੋਈ ਹੋਰ ਸਰਗਰਮੀ ਤੁਸੀਂ ਨਹੀਂ ਕਰਨੀ। ਬਾਰਡਰ ਦੇ ਨਾਲ ਦਾ ਇਲਾਕਾ, ਉਹਦੇ ਵਿੱਚੋਂ ਲੋਕ ਆਪਣਾ ਜਿਹੜਾ ਕੀਮਤੀ ਸਮਾਨ ਨੂੰ ਉਹ ਹੋਰ ਜਗ੍ਹਾਵਾਂ ਤੇ, ਸੁਰੱਖਿਅਤ ਜਗ੍ਹਾ ਤੇ ਸ਼ਿਫਟ ਕਰ ਰਹੇ। ਇਸੇ ਤਰ੍ਹਾਂ ਭਾਰਤ ਵੱਲੋਂ ਇਹ ਵੀ ਚੇਤਾਵਨੀ ਦਿੱਤੀ ਗਈ ਹੈ ਪਾਕਿਸਤਾਨ ਨੂੰ ਕਿ ਤੁਹਾਡਾ ਜਿਹੜਾ ਪਾਣੀ ਜੋ ਇੰਡਸ ਵਾਟਰ ਟ੍ਰੀਟੀ ਦੇ ਅਧੀਨ ਦਿੱਤਾ ਜਾ ਰਿਹਾ, ਉਹ ਬੰਦ ਕਰ ਦਿੱਤਾ ਜਾਊ। ਸੋ ਦੇਖਦੇ ਹਾਂ ਦੋਸਤੋ, ਇਹਨਾਂ ਦਿਨਾਂ ਵਿੱਚ ਕੀ ਵਾਪਰਦਾ, ਕੀ ਜੰਗ ਤੋਂ ਬਚਾਅ ਰਹਿੰਦਾ ਜਾਂ ਜੰਗ ਲੱਗ ਸਕਦੀ ਹੈ। ਸੋ ਜੰਗ ਲੱਗਣੀ ਬਹੁਤ ਮਾੜੀ ਚੀਜ਼ ਹੈ। ਅਸੀਂ ਆਸ ਕਰਦੇ ਹਾਂ ਕਿ ਦੋਵਾਂ ਮੁਲਕਾਂ ਦੇ ਵਿੱਚ ਜੰਗ ਨਾ ਹੀ ਲੱਗੇ। ਧੰਨਵਾਦ।